ਪਛਾਣਿਆ ਕੌਣ ਨਾਲ? ਨਾਲ ਕੌਣ ਹੈ? ਗਨਮੈਨ, ਗਨਮੈਨ ਪਛਾਣ ਕੌਣ ਹੈ?
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਿਰਪਾ ਕਰਕੇ ਜਿਹੜੀਆਂ ਸੀਟਾਂ ਤੇ ਵਿਰਾਜਮਾਨ ਕਰਨ ਆਪਣੇ ਆਪ ਨੂੰ। ਔਰ ਜਿਹੜਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ, ਇਹ ਦੇਸ਼ ਹਿੱਤ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਕੈਂਡੀਡੇਟ ਜਿੱਤਣਾ ਬਹੁਤ ਜ਼ਰੂਰੀ ਹੈ। ਦੇਸ਼ ਸੁਰੱਖਿਅਤ ਹੈ ਤੇ ਅਸੀਂ ਵੀ ਸੁਰੱਖਿਅਤ ਹੈ। ਜੋ ਵੀ ਪਿੱਛੇ ਹਾਲਾਤ ਹੋਏ ਨੇ, ਜਿਸ ਤਰ੍ਹਾਂ
ਮੈਂ ਜੋ ਅੱਜ ਸਾਡੇ ਵਿੱਚ ਮਹਾਨ ਹਸਤੀ ਪਹੁੰਚੇ ਨੇ, ਮੈਂ ਉਹਨਾਂ ਸਾਹਮਣੇ ਕੀ ਬੋਲ ਸਕਦੀ ਹਾਂ, ਕਿਉਂਕਿ ਮੈਂ ਇੱਕ ਤੁਹਾਡੀ ਨਿਮਾਣੀ ਜਿਹੀ ਬੱਚੀ ਹਾਂ। ਤੇ ਮੈਂ ਧੰਨਵਾਦ ਕਰਦੀ ਹਾਂ ਅਸ਼ਵਨੀ ਸ਼ਰਮਾ ਜੀ ਦਾ, ਜੋ ਇੱਥੇ ਪਹੁੰਚੇ ਨੇ। ਜੈ ਸ਼੍ਰੀ ਰਾਮ ਜੀ।
ਕੀ ਹਾਲ ਚਾਲ ਹੈ ਬਮਿਆਲ ਵਾਲਿਆਂ ਦਾ? ਖੁਸ਼ ਹੋ? ਨਹੀਂ, ਨਹੀਂ, ਕੀ ਫਰਕ ਪੈਂਦਾ? ਜ਼ਮੀਨ 'ਚ ਪੈਦਾ ਹੋਇਆ, ਜ਼ਮੀਨ 'ਚ ਮਿਲ ਜਾਣਾ। ਤੇ ਫਿਰ ਇਸ ਮਿੱਟੀ ਤੋਂ ਕੀ ਗੁਰੇਜ਼? ਅਸੀਂ ਕੋਈ ਸੋਨੇ ਦੇ ਚਮਚ ਲੈ ਕੇ ਪੈਦਾ ਹੋਏ ਲੋਕ ਨਹੀਂ ਆ। ਤੁਸੀਂ ਵੀ ਜਰਾ ਮੇਰੇ ਸਾਹਮਣੇ ਆਓ, ਸ਼ਕਲਾਂ ਵੇਖਾਂ ਮੈਂ ਤੁਹਾਡੀਆਂ। ਇੱਧਰ ਆਓ ਕੁੜੀਓ, ਸਾਰੇ ਸਾਹਮਣੇ ਆਓ ਜਰਾ। ਤੇ ਮੈਨੂੰ ਲੱਭੇ ਨਹੀਂ ਕਰਦੀਆਂ, ਪਿੱਠ ਦੇ ਪਿੱਛੇ ਥੋੜਾ ਖੜੇ ਹੋਈਦਾ।
ਅੱਗੇ ਆਈਏ, ਅੱਗੇ ਆਈਏ।
ਇੱਧਰ ਆਓ ਸਾਹਮਣੇ। ਆ ਜਾਓ, ਆ ਜਾਓ, ਸ਼ਾਬਾਸ਼। भारत माता की, भारत माता की, भारत माता की, भारत माता की। ਅੱਜ ਹਿੰਦੁਸਤਾਨ ਦੇ ਅੰਦਰ ਨਾ ਵੋਟਾਂ ਹੀ ਪੈਂਦੀਆਂ ਰਹਿੰਦੀਆਂ। ਕੋਈ ਮਹੀਨਾ, ਕੋਈ ਸਾਲ ਨਹੀਂ ਹੁੰਦਾ ਜਦੋਂ ਵੋਟਾਂ ਨਾ ਪੈ ਰਹੀਆਂ ਹੋਣ। ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ, ਵੋਟਾਂ ਹੀ ਪਾਈ ਜਾਂਦੇ ਆ। ਕਦੀ ਸਰਪੰਚ ਦਾ ਚੁਣਾਵ, ਕਦੀ ਪੰਚ ਦਾ ਚੁਣਾਵ, ਕਦੀ ਐਮਐਲਏ ਦਾ ਆ ਗਿਆ, ਕਦੀ ਐਮਪੀ ਦਾ ਆ ਗਿਆ। ਪਲੀਜ਼, ਤੁਸੀਂ ਉੱਪਰ ਹੀ ਬੈਠੋ, ਪਲੀਜ਼, ਪਲੀਜ਼। ਨਹੀਂ ਯਾਰ। ਔਰ ਹੁਣ ਵੋਟਾਂ ਪੈ ਰਹੀਆਂ ਦੁਬਾਰਾ, ਪਤਾ ਹੈ?
ਪਤਾ ਹੈ? ਪੈਣੀ ਹੈ ਨਾ? ਕਿਹਦੀਆਂ ਵੋਟਾਂ ਪੈ ਰਹੀਆਂ? ਇੱਕ ਪੈ ਰਹੀ ਹੈ ਬਲਾਕ ਸਮਿਤੀ ਦਾ ਵੋਟ ਔਰ ਇੱਕ ਜ਼ਿਲ੍ਹਾ ਪਰਿਸ਼ਦ। ਬਲਾਕ ਸਮਿਤੀ ਦੇ ਮੈਂਬਰ ਕੌਣ ਕੌਣ ਖੜੇ ਨੇ ਜੀ? ਕੀ ਨਾਂ ਹੈ? ਪਵਨ ਜੀ ਕਿੱਥੋਂ ਖੜੇ ਨੇ? ਕਿੰਨੀ ਉਮਰ ਹੈ ਜੀ? ਪਤਾ? ਵਿਆਹ ਅਜੇ ਕਰਨਾ ਹੈ ਤੇਰਾ? ਨਹੀਂ ਕਰਾਉਣਾ? ਕਿਉਂ ਨਹੀਂ ਕਰਾਉਣਾ? ਵਿਆਹ ਵੀ ਕਰਨਾ ਤੇਰਾ, ਸੇਵਾ ਵੀ ਕਰ। ਇਹ ਕੁੜੀ ਸਰਬਜੀਤ ਇਹਦਾ ਨਾਂ ਹੈ। ਮੇਰੇ ਚੱਕਰ 'ਚ ਭਾਸ਼ਣ ਨਹੀਂ ਦਿੱਤਾ, ਬੜਾ ਵਧੀਆ ਬੋਲਦੀ ਹੈ। ਇਹ ਜ਼ਿਲ੍ਹਾ ਪਰਿਸ਼ਦ ਦਾ ਚੁਣਾਵ ਲੜ ਔਰ ਮੈਂ ਇਹਨਾਂ ਸਾਰਿਆਂ ਦੇ ਹੱਕ 'ਚ ਤੁਹਾਡੇ ਕੋਲ ਵੋਟ ਮੰਗਣ ਆਇਆ। ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ। ਪੁਲਿਸ ਵਾਲੇ ਤੰਗ ਤਾਂ ਨਹੀਂ ਕਰ ਰਹੇ ਕਿ ਵੋਟਾਂ ਕਿਹਨੂੰ ਪਾਣੀਆਂ? ਸੱਚ ਸੱਚ ਦੱਸ ਦਿਓ। ਕਾਲਾ, ਮੇਰੀ ਗੱਲ ਸੁਣੋ। ਤੁਹਾਨੂੰ ਕਿ ਰੋਕਿਆ ਤਾਂ ਨਹੀਂ ਕਿ ਵੀ ਪ੍ਰਧਾਨ ਆ ਰਿਹਾ, ਉਹਦੀ ਸਭਾ 'ਚ ਨਾ ਆਈਓ? ਮੈਂ ਦੇਖਿਆ, ਮੈਂ ਚਾਰ ਪੰਜ ਨਾ ਸੀਆਈਡੀ ਵਾਲੇ ਦੇਖੇ ਸਿਵਲ ਵਰਦੀ 'ਚ। ਉਹ ਕਿਉਂ ਗਲੀਆਂ 'ਚ ਘੁੰਮੇ ਗਏ ਪੁਲਿਸ ਵਾਲੇ? ਮੈਂ ਤਾਂ 30 ਸਾਲ ਤੋਂ ਜਾਣਦਾ ਉਹਨਾਂ ਨੂੰ। ਉਹ ਗਲੀਆਂ ਘੁੰਮੇ ਗਏ, ਮੈਨੂੰ ਲੱਗਾ ਪਤਾ ਤੋਂ ਰੋਕਾ ਨਾ ਕਰਦੇ ਹੋਣਗੇ। ਬਾਈ 4 ਸਾਲ ਹੋ ਗਏ ਇਹਨਾਂ ਨੂੰ। ਅਗਲੇ ਮਹੀਨੇ ਤੋਂ, ਜਨਵਰੀ ਤੋਂ ਬਾਅਦ ਇਹਨਾਂ ਦਾ ਉਲਟਾ ਕੰਮ ਸ਼ੁਰੂ ਹੋ ਜਾਣਾ। 11 ਮਹੀਨੇ ਰਹਿ ਗਏ, 9 ਮਹੀਨੇ ਰਹਿ ਗਏ, 8 ਮਹੀਨੇ ਰਹਿ ਗਏ, 7 ਮਹੀਨੇ ਰਹਿ ਗਏ। ਜਿਹੜਾ ਬੁੱਝਣ ਵਾਲਾ ਦੀਵਾ ਹੁੰਦਾ, ਬਹੁਤਾ ਫੜਫੜਾਉਂਦਾ। ਡਰਨ ਡੁਰਨ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈ। ਆਪਣੇ ਮਨ ਨਾਲ, ਆਪਣੇ ਦਿਲ ਨਾਲ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਵੋਟ ਪਾਓ। ਪੋਲੀਟੀਕਲ ਬੰਦਿਆਂ ਨੇ ਆਪਣੀ ਗੱਲ ਕਹਿਣੀ ਹੈ, ਡਰਾ ਕੇ, ਧਮਕਾ ਕੇ ਵੋਟਾਂ ਨਹੀਂ ਲਈਆਂ ਜਾ ਸਕਦੀਆਂ। ਮੈਂ ਆਪਣੀ ਗੱਲ ਰੱਖਾਂਗਾ ਕਿ ਕਮਲ ਦੇ ਨਿਸ਼ਾਨ ਤੇ ਮੋਹਰ ਲਗਾਓ। ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੇਗੀ, ਮੇਰੇ ਕੈਂਡੀਡੇਟ ਜਿਤਾ ਦਿਓਗੇ, ਲੇਕਿਨ ਡਰਾਣਾ, ਧਮਕਾਣਾ, ਇੱਥੇ ਤੇ ਫਾਰਮ ਭਰੋ ਗਏ ਨੇ। ਗੁਰਦਾਸਪੁਰ ਤੋਂ ਅੱਗੇ ਫਾਰਮ ਹੀ ਨਹੀਂ ਭਰਨ ਦਿੱਤੇ, ਲੋਕਾਂ ਦੇ ਫਾਰਮ ਪਾੜਤੇ, ਲੋਕਾਂ ਨੂੰ ਵੋਟ ਦੇ ਅਧਿਕਾਰ ਤੋਂ ਦੂਰ ਕੀਤਾ। ਮੈਂ ਆਇਆ ਵੀ ਤਾਂ ਆਇਆ, ਤੁਹਾਨੂੰ ਇਹ ਕਹਿਣ ਆਇਆ ਕਿ ਬਿਨਾਂ ਡਰੇ ਵੋਟਾਂ ਪਾਈਓ। ਜੇ ਬੀਜੇਪੀ ਪਸੰਦ ਆ, ਬੀਜੇਪੀ ਨੂੰ ਪਾਓ, ਮੋਦੀ ਪਸੰਦ ਆ, ਬੀਜੇਪੀ ਨੂੰ ਪਾਓ। ਲੇਕਿਨ ਕੁਝ ਗੱਲਾਂ ਮੈਂ ਤੁਹਾਡੇ ਨਾਲ ਕਰਕੇ ਜਾਣਾ, ਤੇ ਖਾਸ ਕਰਕੇ ਭੈਣਾਂ ਨਾਲ। ਅੱਜ ਪੰਜਾਬ ਜੋ ਵੀ ਭੋਗ ਰਿਹਾ ਨਾ, ਉਹਦੇ 'ਚ ਤੁਹਾਡਾ ਬੜਾ ਯੋਗਦਾਨ ਹੈ। ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ।
4 ਸਾਲ ਪਹਿਲਾਂ ਕੀ ਦੇਖ ਕੇ ਇਹਨਾਂ ਨੂੰ ਵੋਟਾਂ ਪਾਤੀਆਂ? ਆਮ ਆਦਮੀ ਪਾਰਟੀ ਨੂੰ ਕੀ ਦੇਖ ਕੇ ਵੋਟਾਂ ਪਾਈਆਂ? ਸਿਰਫ ਇੰਨੀ ਗੱਲ, ਇੱਕ ਉਹ ਮਫਰਲ ਜਿਹਾ ਪਾਇਆ ਸੀ, ਖੰਘਦਾ ਹੋਇਆ ਆਇਆ। ਹੁਣ ਮਫਰਲ ਵੀ ਨਹੀਂ ਪਾਇਆ ਦਾ, ਖੰਘ ਵੀ ਖਤਮ ਹੋ ਗਈ। ਜਿਹੜੀ ਥੋੜੀ ਜਿਹੀ ਬਚੀ ਸੀ, ਦਿੱਲੀ ਵਾਲਿਆਂ ਨੇ ਰਾਹ ਕੇ ਖਤਮ ਕਰਤੀ। ਅੱਛਾ, ਹੁਣ ਦੇਖਿਆ ਮਫਰਲ ਪਾਇਆ ਦਾ? ਜੇ ਮੈਂ ਝੂਠ ਬੋਲਾਂਗਾ, ਦੱਸੋ। ਪਹਿਲਾਂ ਮਫਰਲ ਪਾਇਆ ਹੁੰਦਾ ਸੀ, ਖੁੱਲੀ ਜਿਹੀ ਕਮੀਜ਼। ਇੱਕ ਮੌਕਾ ਮੰਗਦੇ ਮੰਗਦੇ ਕਹਿੰਦਾ, 1000 ਰੁਪਇਆ ਦਊਂਗਾ। ਬੁੱਢੀਆਂ ਨੇ ਜ਼ਿਆਦਾ ਕੰਮ ਖਰਾਬ ਕੀਤਾ ਹੈ। ਅੱਜ ਪੰਜਾਬ 'ਚ ਗੋਲੀਆਂ ਚੱਲਦੀਆਂ ਪਈਆਂ, ਨਸ਼ੇ ਨਾਲ ਬੱਚੇ ਮਰ ਰਹੇ ਨੇ। ਉਹਨਾਂ ਨੂੰ ਲੱਗਾ ਪਤਾ ਨਹੀਂ ਸੱਚ ਬੋਲੇਗਾ। ਕਹਿੰਦਾ, 18 ਸਾਲ ਤੋਂ ਉੱਪਰ ਜਿੰਨੀਆਂ ਵੀ ਭੈਣਾਂ, ਸਾਰਿਆਂ ਨੂੰ ਦਿਆਂਗੇ ਪੈਸੇ। ਬਹਿ ਜਾ ਪੁੱਤਰ, ਬਹਿ ਜਾ। ਉਹਨੇ ਹਿਸਾਬ ਲਾਉਣਾ ਸ਼ੁਰੂ ਕਰਤਾ ਬੁੱਢੀ ਮਾਈ ਨੂੰ। ਇੱਕ ਮੈਂ, 1000 ਰੁਪਇਆ, ਦੋ ਮੇਰੀਆਂ ਨੂੰਹਾਂ, 3000, ਕੁੜੀ ਵੀ 18 ਸਾਲ ਦੀ ਹੋਈ ਗਈ ਹੈ, 4000। ਪੂਰੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਮਿਲਿਆ 45,000 ਰੁਪਇਆ ਇੱਕ ਭੈਣ ਦਾ ਦੁਹਾਰ ਚੜਿਆ ਪਿਆ। ਤੁਸੀਂ ਤੇ ਸੋਚ ਕੇ ਬੈਠੀਆਂ 4000 ਮਹੀਨੇ ਦਾ ਆਣਾ ਹੈ। ਅਗਲੇ ਨੇ ਤੁਹਾਡੇ ਵੋਟ ਲੁੱਟੇ, ਚਲੇ ਗਏ। ਮਿਲਿਆ ਕੀ? ਮਿਲਿਆ ਨਾ ਕੀ? ਜਿਨ੍ਹਾਂ ਗਰੀਬਾਂ ਦੇ ਨੂੰ 2 ਰੁਪਏ ਵਾਲੀ ਕਣਕ ਵੀ ਮਿਲਦੀ ਸੀ ਨਾ ਪਹਿਲਾਂ, ਇੱਕ ਫ੍ਰੀ ਵਾਲੀ ਤੇ ਇੱਕ 2 ਰੁਪਏ ਵਾਲੀ, ਮਿਲਿਆ ਇਹ ਕਿ 2 ਰੁਪਏ ਵਾਲੀ ਬੰਦ। ਜੇ ਮੈਂ ਝੂਠ ਬੋਲੇਗਾ ਨਾ, ਖੜੀ ਹੋਈ ਮਿਗੀ ਕਹੋ। ਤੁਸੀਂ ਵੋਟਾਂ ਪਾਤੇ ਟੋਕਰੀਆਂ ਭਰ ਭਰ। ਅੱਛਾ, ਦੋ ਵਾਲੀ ਜਿਹੜੀ ਮੋਦੀ ਦੀ ਕਣਕ ਆਂਦੀ ਪਈ ਹੈ, ਉਹ ਮਿਲਦੀ ਪਈ ਹੁਣ ਸਿਰਫ ਫ੍ਰੀ ਵਾਲੀ। ਔਰ ਉਹਦੇ 'ਚ ਵੀ ਕੀ ਕੀਤਾ? ਉਹ ਕਹਿੰਦਾ, ਮਾਂ ਮਾਂ ਥਾਣੇਦਾਰ ਬਣਾਂਗਾ। ਥਾਣੇਦਾਰ ਬਣ ਜਾਂਦੇ, ਬਾਅਦ ਚ ਘਰਦਿਆਂ ਨੂੰ ਤੰਗ ਕਰਦੇ। ਗਰੀਬਾਂ ਦੇ ਕਾਰਡ ਬਣਾਉਣ ਦੀ ਜਗ੍ਹਾ ਕਾਰਡ ਕੱਟੇ ਕਈਆਂ ਦੇ। ਕੱਟੇ ਆ ਜਾਂ ਝੂਠ ਤੇ ਨਹੀਂ ਬੋਲਾਂਗਾ? ਜੇ ਮੈਂ ਝੂਠ ਬੋਲਾਂਗਾ, ਕੋਈ ਵੀ ਮੈਨੂੰ ਰੋਕੀ ਲੇ। ਔਰ ਤੁਸੀਂ ਸਰਕਾਰ ਬਣਾਈ ਸੀ ਕਿ ਸਾਡਾ ਭਲਾ ਕਰੇਗੀ। ਕੀ ਭਲਾ ਹੋਇਆ ਤੁਹਾਡਾ? ਹੁਣ ਇਹ ਹੜ੍ਹ ਆਇਆ, ਹੜ੍ਹ ਆਇਆ, ਮੋਦੀ ਦਿੱਲੀ ਤੋਂ ਮਿਲਣ ਆਇਆ ਕਿਸਾਨ ਨੂੰ, ਜਿਹਦਾ ਘਰ ਟੁੱਟਿਆ ਉਹਨੂੰ। ਤੇ ਮੁੱਖ ਮੰਤਰੀ ਮਾਨ, ਉਹ ਦਿੱਲੀ ਤੋਂ ਮਿਲਣ ਆ ਰਿਹਾ ਕਿਸਾਨ ਨੂੰ, ਮਜ਼ਦੂਰ ਨੂੰ, ਭੈਣ ਨੂੰ, ਜਿਨ੍ਹਾਂ ਦੇ ਘਰ ਟੁੱਟੇ ਨੇ, ਇਹ ਜਾ ਕੇ ਹਸਪੀਟਲ ਬਹਿ ਗਏ।
ਮੈਂ ਝੂਠ ਬੋਲੇਗਾ ਤਾਂ ਦੱਸੋ, ਕੋਈ ਮੁੰਡਾ ਵੀ ਦੱਸ ਸਕਦਾ ਕਿ ਚਲਾ ਗਿਆ ਨਾ ਹਸਪੀਟਲ। ਉਹ ਦਿੱਲੀਓਂ ਚੱਲ ਕੇ ਆ ਗਿਆ ਮਿਲਣ। ਇਹਨਾਂ ਨੇ ਕਿਹਾ 37,000 ਘਰ ਸਾਡੇ ਟੁੱਟੇ ਨੇ ਪੂਰੇ ਪੰਜਾਬ 'ਚ। ਉਹਨਾਂ ਆਪਣਾ ਮੰਤਰੀ ਭੇਜਿਆ, 37,000 ਘਰਾਂ ਦੇ ਪੈਸੇ ਦੇ ਦਿੱਤੇ। ਮੈਂ ਤੇ ਪੁੱਛਣ ਆਇਆ, ਜਿਨ੍ਹਾਂ ਦੇ ਘਰ ਟੁੱਟੇ ਉਹਨਾਂ ਨੂੰ ਪੈਸੇ ਮਿਲੇ ਆ ਜੇ ਜਾਂ ਨਹੀਂ? ਨਹੀਂ ਮਿਲੇ ਤੇ ਫਿਰ ਇਹਨਾਂ ਨੂੰ ਪੁੱਛਣਾ ਨਹੀਂ ਮੰਤਰੀ ਜੀ ਨੂੰ? ਜਾਂ ਡਰਦੇ ਹੋ? ਇੱਕੋ ਵਾਰੀ ਪੁੱਛੋਗੇ? ਨਹੀਂ, ਮੇਰੀਆਂ ਗੱਲਾਂ ਤੇ ਬੜੀਆਂ ਸਾਫ਼ ਹੈ। ਕੁੜੀਆਂ, ਮੈਂ ਗਲਤ ਕਹਿਣਾ? ਮੈਂ ਦੱਸ, ਇਹ ਕੁੜੇ ਗਲਤ ਆਖਿਆ? ਠੀਕ ਸਹੀ ਗੱਲਾਂ ਕਰਨਾ। ਉਹਨੂੰ ਪੁੱਛਣਾ ਨਹੀਂ ਹੈ। ਉਹਨੇ ਪੈਸੇ ਭੇਜਤੇ, ਇਹ ਕਿਉਂ ਨਹੀਂ ਦੇ ਰਹੇ? ਤੁਹਾਨੂੰ ਪਤਾ ਹੈ ਕਿ ਜਿਹੜੇ ਡੰਗਰ ਮਰੇ ਨੇ, ਜੀ ਮਰੇ ਨੇ, ਇਹਨਾਂ ਕੋਲ 12,500 ਕਰੋੜ ਰੁਪਇਆ ਮੋਦੀ ਦਾ ਭੇਜਿਆ ਹੋਇਆ ਡਿਜ਼ਾਸਟਰ ਫੰਡ ਹੈ। ਉਹਨੂੰ ਡਕਾਰ ਮਾਰ ਕੇ, ਡਕਾਰ ਮਾਰ ਕੇ ਗਰੀਬ ਤੱਕ ਪੁੱਜਿਆ ਨਹੀਂ ਉਹ। ਜੀ ਮਰੇ ਦੇ ਨੇ, ਕੋਠੇ ਟੁੱਟੇ ਦੇ ਨੇ, ਫਸਲਾਂ ਖਰਾਬ ਨੇ। ਕਿਹਦਾ ਢਿੱਡ ਭਰ ਰਹੇ ਨੇ? ਇਹ ਢਿੱਡ ਭਰ ਰਹੇ ਨੇ ਇਲੀਗਲ ਮਾਈਨਿੰਗ ਕਰਨ ਵਾਲਿਆਂ ਦਾ, ਰੇਤਾ ਪੁੱਟਣ ਵਾਲਿਆਂ ਦਾ। ਜਿਨ੍ਹਾਂ ਦਾ ਘਰ ਟੁੱਟਿਆ ਨਾ, ਉਹ ਰਾਵੀ ਚੋਂ ਰੇਤ ਨਹੀਂ ਲਿਆ ਸਕਦਾ। ਉੱਤੇ ਪਰਚਾ ਕਰ ਦੇਣਾ, ਪੁਲਿਸ ਨੂੰ ਵੀ ਆਈ ਨਹੀਂ ਯਾਦ। ਤੇ ਜਿਹੜੇ ਮਸ਼ੀਨਾਂ ਲਾ ਕੇ ਪੁੱਟੀ ਜਾਂਦੇ ਰੇਤਾ। ਕਿਉਂ? ਕਿਆ ਬਿਨਾਂ ਪੁਲਿਸ ਦੀ ਮਿਲੀ ਭਗਤ ਔਰ ਬਿਨਾਂ ਮੰਤਰੀ ਦੇ ਕੋਈ ਪੱਤਾ ਵੀ ਹਿਲ ਸਕਦਾ ਹੈ? ਇਹਦਾ ਮਤਲਬ ਮੈਂ ਦੋ ਵਾਰ ਦਾ ਐਮਐਲਏ ਹਾਂ, ਮੈਨੂੰ ਪਤਾ ਨਾ ਐਮਐਲਏ ਦੀ ਤਨਖਾਹ ਕਿੰਨੀ ਹੈ। ਸਿਰਫ 83,200 ਰੁਪਇਆ। ਇੰਨੇ ਦੇ ਮੈਨੂੰ ਮਹੀਨੇ ਦੀ ਚਾਹ ਪਿਲਾ ਦਿੰਦਾ ਮੈਂ ਲੋਕਾਂ ਨੂੰ, ਜਿੰਨੇ ਲੋਕੀ ਮੈਨੂੰ ਮਿਲਣ ਆਉਂਦੇ ਆ। ਮੈਂ ਤਾਂ ਨਹੀਂ ਨਵੀਂ ਗੱਡੀ ਲੈ ਸਕਦਾ, ਮੈਂ ਤਾਂ ਨਹੀਂ ਕੋਠੀ ਬਣਾ ਸਕਦਾ। ਮੈਂ ਅੱਜ ਵੀ ਆਪਣੇ ਭਰਾ ਦੇ ਘਰ ਹੀ ਰਹਿੰਦਾ। ਤੁਸੀਂ ਆਪਣੇ ਮੰਤਰੀ ਜੀ ਵੱਲ ਝਾਤੀ ਮਾਰੋ, ਇਹਨਾਂ ਦੇ ਐਮਐਲਏ ਆਪਦੇ ਵੱਲ ਝਾਤੀ ਮਾਰੋ। ਇਹ ਕਹਿੰਦੇ ਅਸੀਂ ਰਿਪੇਅਰ ਕਰਦੇ ਹਾਂ ਜੀ ਮੋਬਾਈਲਾਂ ਦੀ, ਤੇ ਐਮਐਲਏ ਬਣ ਗਏ। ਕੋਈ ਕਹਿੰਦੇ ਮੈਂ ਇਹ ਕਰਦਾ ਸੀ। ਫਿਰ ਇਹਨਾਂ ਕੋਲ 1.5-1.5 ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ? ਫਿਰ ਕੋਠੀਆਂ ਕਿੱਥੋਂ ਬਣ ਗਈਆਂ? ਫਾਰਮ ਕਿੱਥੋਂ ਬਣ ਗਏ? ਕਿਹਦਾ ਖੂਨ ਚੂਸਿਆ? ਇਲਾਕੇ ਦਾ ਕੀ ਬਣਾਇਆ? ਜਰਾ ਵਿਚਾਰ ਕਰੋ, ਐਵੇਂ ਵੋਟਾਂ ਪਾ ਦਿੰਦੇ ਹੋ। ਮੈਂ ਕੀ ਕਿਹਾ? ਮੇਰੀ ਗੱਲ ਚੰਗੀ ਲੱਗੇਗੀ ਤੇ ਬੀਜੇਪੀ ਨੂੰ ਵੋਟ ਪਾਓ, ਜੇ ਮੋਦੀ ਪਸੰਦ ਆ ਤੇ ਬੀਜੇਪੀ ਨੂੰ ਵੋਟ ਪਾਓ। ਕੋਈ ਜ਼ਬਰਦਸਤੀ ਵੋਟਾਂ ਥੋੜ੍ਹੀ ਮੰਗ ਸਕਦਾ, ਡਰਾ ਕੇ ਥੋੜ੍ਹਾ ਵੋਟਾਂ ਮੰਗ ਸਕਦਾ। ਵਿਨੋਦ ਖੰਨਾ ਨੂੰ ਤੁਸੀਂ ਕਮਲ ਦੇ ਨਿਸ਼ਾਨ ਤੇ ਵੋਟਾਂ ਪਾਈਆਂ, ਉਹਦਾ ਲਾਭ ਕੀ ਮਿਲਿਆ? ਪੁਲ ਬਣੇ, ਬਣੇ ਨਾ? ਇਤਨੇ ਕੰਮ ਬੀਜੇਪੀ ਨੇ ਇਸ ਇਲਾਕੇ ਲਈ ਕੀਤੇ ਨੇ। ਹੜ੍ਹ ਆਏ, ਅਸੀਂ ਤਾਂ ਵੀ ਸਾਰੇ ਆਏ, ਤੁਹਾਡੀ ਸੇਵਾ ਕਰਨ ਲਈ ਹੈ ਪਾਰਟੀ। ਇਹ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ, ਇਹ ਚੁਣਾਵ ਇੱਕ ਸੰਕੇਤ ਹੈ। ਅਸਲੀ ਚੁਣਾਵ ਤਾਂ 2027 ਚ ਹੈ। 2027 ਚ ਝਾੜੂ ਖਿਲਰਿਆ ਹੋਇਆ ਮਿਲਣਾ ਪੂਰਾ, ਤੀਲਾ ਤੀਲਾ ਹੋਣਾ, 10 ਸੀਟਾਂ ਨਹੀਂ ਆ ਸਕਦੀਆਂ। ਕਿਉਂ? ਲੋਕਾਂ ਨੇ ਇਹਨੂੰ, ਇਹਨਾਂ ਨੇ ਕਿਹਾ ਸੀ ਨਸ਼ਾ ਖਤਮ ਕਰਾਂਗੇ। ਅੱਜ ਨਸ਼ੇ ਦਾ ਹਾਲ ਕੀ ਹੈ? ਮੈਂ ਤਰਨ ਤਾਰਨ ਦੇ ਇੱਕ ਪਰਿਵਾਰ ਚ ਗਿਆ, ਦੋ ਨਿਆਣੇ ਸੀ ਉਹਨਾਂ ਦੇ, ਇੱਕ 18 ਸਾਲ ਦਾ, ਇੱਕ 22 ਸਾਲ ਦਾ। ਦੋ ਹੀ ਪੁੱਤ ਹੋਣ ਜਿਸ ਮਾਂ ਦੇ, ਇੱਕ ਮਹੀਨੇ ਦੇ ਵਕਫੇ 'ਚ ਦੋਨੋਂ ਹੀ ਮਰ ਗਏ ਹੋਣ ਨਸ਼ੇ ਦੇ ਕਾਰਨ, ਕੀ ਬੀਤੇਗੀ ਉਸ ਮਾਂ ਦੀ? ਉਹਦੀ ਆਹ ਨਹੀਂ ਲੱਗਣੀ ਮਾਂ ਦੀ ਸਰਕਾਰ ਨੂੰ। ਇੱਕ ਘਰ ਗਿਆ ਮਾਤਾ ਜੀ, ਇੱਕੋ ਨਿਆਣਾ, ਮਾਂ ਪੁੱਤ ਪ੍ਰਾਪਤ ਕਰਨ ਲਈ ਮੰਦਰਾਂ 'ਚ, ਗੁਰਦੁਆਰਿਆਂ 'ਚ ਮੱਥਾ ਟੇਕਦੀ ਹੈ। ਇੱਕੋ ਹੀ ਨਿਆਣਾ ਹੈ, ਰੱਬ ਕੋਲੋਂ ਕੀ ਮੰਗਦੀ ਹੈ? ਉਹਦੀ ਸਿਹਤ ਨਹੀਂ ਮੰਗ ਰਹੀ, ਉਹਦੀ ਆਯੂ ਨਹੀਂ ਮੰਗ ਰਹੀ। ਸਾਡੀ ਦਾਦੀ ਇੱਕ ਕਹਾਣੀ ਸੁਣਾਉਂਦੀ ਹੁੰਦੀ ਸੀ ਕਿ ਕਿਸੇ ਨੇ ਪਤਾ ਨਹੀਂ ਕੁਝ ਪ੍ਰਾਪਤ ਕਰਨਾ ਹੈ ਤਾਂ ਉਹਨੇ ਕਿਹਾ ਆਪਣੀ ਮਾਂ ਦਾ ਕਲੇਜਾ ਕੱਢ ਲਿਆ। ਉਹ ਦੁਸ਼ਟ ਪੁੱਤਰ ਨੇ ਮਾਂ ਦਾ ਕਲੇਜਾ ਕੱਢਿਆ, ਦੌੜਿਆ ਤੇ ਠੇਡਾ ਲੱਗਾ, ਡਿੱਗ ਪਿਆ ਤੇ ਕਲੇਜਾ ਬੋਲਿਆ, "ਪੁੱਤਰ, ਸੱਟ ਤੇ ਨਹੀਂ ਲੱਗੀ?" ਮਾਵਾਂ ਤੇ ਹੁੰਦੀਆਂ ਐਦਾਂ ਦੀਆਂ, ਲੇਕਿਨ ਉਹ ਮਾਂ ਕਹਿੰਦੀ ਹੈ, "ਪ੍ਰਮਾਤਮਾ, ਜਾਂ ਇਹਦਾ ਨਸ਼ਾ ਛੁਡਾ ਦੇ ਜਾਂ ਇਹਨੂੰ ਚੱਕ ਲੈ।" ਇਸ ਕਰਕੇ ਵੋਟਾਂ ਪਾਈਆਂ ਸੀ। ਇਹ ਸਵਾਲ ਨੇ। ਇੱਕ ਪੁੱਤਰ ਹੋਏ ਜਿਹਦਾ ਪੰਜਾਬ ਦੇ ਅੰਦਰ, ਉਹ ਇਹ ਦੁਆ ਕਰ ਰਹੀ ਹੋਏ ਕਿ ਪ੍ਰਮਾਤਮਾ ਇਹਨੂੰ ਚੱਕ ਲੈ। ਮੈਂ ਕਿਹਾ, "ਮਾਈ, ਗੱਲ ਕੀ ਹੋ ਗਈ ਹੈ?" ਕਹਿੰਦੀ, "ਮੇਰੇ ਘਰ ਦੇ ਭਾਂਡੇ ਤੱਕ ਵੇਚਤੇ ਆ ਨਸ਼ੇ।"